Hi guys, hi guys, hi guys, hi guys,
hello ਜੀ, ਹਾਂਜੀ, hi guys, ਹਾਂਜੀ ਜੀ, ਕਿੱਦਾਂ ਹਾਲ ਚਾਲ?
hi guys.
ਉਮੀਦ ਕਰਦੇ ਆ ਸਾਰੇ ਠੀਕ ਠਾਕ ਆ। ਤੇ ਅਸੀਂ ਚੱਲੇ ਆ ਅੱਜ ਫੇਰ ਇੱਕ ਨਵੀਂ ਯਾਤਰਾ ਬਾਬਾ ਬਾਲਕ ਨਾਥ ਜੀ ਦੇ।
Baba Balak Nath.
ਨਵੀਂ ਤਾਂ ਨਹੀਂ, ਸਾਡੀ ਹੁੰਦੀ ਆ ਹਰੇਕ ਸਾਲ। ਤੇ ਇਹ ਆ ਗਿਆ ਆ ਮਹੀਨਾ ਅਪ੍ਰੈਲ, ਤੇ ਅੱਜ ਕਿੰਨੀ 2 ਤਰੀਕ ਆ, 2 ਅਪ੍ਰੈਲ 2024,
1 1 2 4।
2-4। ਅੱਛਾ, ਤੇ ਅਸੀਂ ਅੱਜ ਜਾਣਾ ਹੈ ਆਪਣਾ ਪਿੰਡੋਂ। ਅੱਗੇ ਤਾਂ ਤੁਹਾਨੂੰ ਪਤਾ ਹੀ ਆ, ਜਿੰਨੇ ਵੀ ਲੈ ਕੇ ਗਏ ਆ ਅੱਗੇ ਸੰਗ ਉੱਧਰ ਜਾਂਦੇ ਆ। ਤੇ ਅਸੀਂ ਜਾਣਾ ਪਿੰਡੋਂ। ਤੇ ਹਾਂਜੀ ਕੋਮਲ, ਕਿੱਦਾਂ, ਠੀਕ ਠਾਕ ਆ?
ਠੀਕ ਆ,
ਤੁਸੀਂ ਵੀ ਕੁਛ ਬੋਲਿਆ ਕਰੋ। ਅੱਜ ਸੁਮੀ ਤੇ ਤੁਸੀਂ ਠੀਕ ਆ?
ਠੀਕ ਆ, ਠੀਕ ਆ।
ਠੀਕ ਹੈ, ਚਲੋ ਠੀਕ ਆ। ਤੇ ਅਸੀਂ ਹੋ ਗਏ ਆ ਤਿਆਰ ਤੇ ਜਾਣਾ ਆ ਪਿੰਡ ਲੜੋਏ ਤੋਂ ਸੰਗ ਜਾਣਾ ਆ ਇਹ। ਤੇ ਹੱਲੇ ਹੁਣ ਤਾਂ ਵੱਜ ਗਏ ਆ 11:30 ਹੋਣ ਲੱਗੇ ਆ। ਤੇ ਉਹ ਹੱਲੇ ਕਹੀ ਜਾਂਦੇ ਆ ਜੀ ਟਾਈਮ ਅੱਧਾ ਘੰਟਾ, ਪੌਣਾ ਘੰਟਾ, 1.5 ਘੰਟਾ ਕਹਿੰਦੇ ਹੋਰ ਲੱਗ ਜਾਣਾ ਆ।
ਹੈ ਤਾਂ 1.5 ਘੰਟਾ ਲੱਗਣਾ। ਮੈਂ ਘੰਟਾ ਲੱਗਣਾ ਅੱਜ।
ਤੇ ਹੱਲੇ ਹੋਰ ਘੰਟਾ ਲੱਗ ਜੂਗਾ।
ਹਾਂ,
ਆਹੋ ਚਲੋ, ਹੱਲੇ ਤਿਆਰੀਆਂ ਚੱਲਦੀਆਂ ਆ।
ਘੰਟਾ ਲੱਗਣਾ।
ਸੁਮੀ ਤੇ ਤੁਸੀਂ ਠੀਕ ਆ?
ਠੀਕ ਆ, ਠੀਕ ਆ।
ਠੀਕ ਹੈ, ਚਲੋ ਠੀਕ ਆ। ਤੇ ਅਸੀਂ ਹੋ ਗਏ ਆ ਤਿਆਰ ਤੇ ਜਾਣਾ ਆ ਪਿੰਡ ਲੜੋਏ ਤੋਂ ਸੰਗ ਜਾਣਾ ਆ ਇਹ। ਤੇ ਹੱਲੇ ਹੁਣ ਤਾਂ ਵੱਜ ਗਏ ਆ 11:30 ਹੋਣ ਲੱਗੇ ਆ। ਤੇ ਉਹ ਹੱਲੇ ਕਹੀ ਜਾਂਦੇ ਆ ਜੀ ਟਾਈਮ ਅੱਧਾ ਘੰਟਾ, ਪੌਣਾ ਘੰਟਾ, 1.5 ਘੰਟਾ ਕਹਿੰਦੇ ਹੋਰ ਲੱਗ ਜਾਣਾ ਆ।
ਹੈ ਤਾਂ 1.5 ਘੰਟਾ ਲੱਗਣਾ। ਮੈਂ ਘੰਟਾ ਲੱਗਣਾ ਅੱਜ।
ਤੇ ਹੱਲੇ ਹੋਰ ਘੰਟਾ ਲੱਗ ਜੂਗਾ।
ਹਾਂ,
ਆਹੋ ਚਲੋ, ਹੱਲੇ ਤਿਆਰੀਆਂ ਚੱਲਦੀਆਂ ਆ।
ਘੰਟਾ ਲੱਗਣਾ।
ਬਾਕੀ ਤੁਹਾਨੂੰ ਐਤਕੀ ਤਾਂ ਬਲੌਗ ਤੇ ਇਹੀ ਕੋਸ਼ਿਸ਼ ਕਰਾਂਗੇ ਬਹੁਤ ਵਧੀਆ ਬਣਾਉਣ ਦਾ। ਤੇ ਚਲੋ
ਅੱਜ ਅਸੀਂ ਨਵੀਂ ਜਗ੍ਹਾ ਤੇ ਜਾਣਾ।
ਅੱਜ ਅਸੀਂ ਨਵੀਂ ਜਗ੍ਹਾ ਤੇ ਜਾਣਾ ਆ।
ਹਾਂ ਜੀ, ਅੱਜ ਤੁਹਾਨੂੰ ਮਾਈ ਰਤਨੋ ਦਾ ਘਰ ਵੀ ਦਿਖਾਉਂਗੇ।
ਅੱਜ ਨਹੀਂ, ਅਸੀਂ
ਅੱਜ ਮਾਂ ਕੋਲ ਕੰਮ ਹੈ।
ਮਾਂ ਕੋਲ ਉੱਥੇ ਜਾ ਕੇ ਚੀਜ਼ਾਂ ਚੂਜ਼ਾਂ ਬਹੁਤੀਆਂ ਲੈਣੀਆਂ ਨਹੀਂ ਆ। ਨਿਆਣਿਆਂ ਨੇ ਮੈਨੂੰ ਦੱਸਿਆ, ਕਹਿੰਦੇ ਅਸੀਂ ਬਹੁਤੀ ਚੀਜ਼ਾਂ ਨਹੀਂ ਲੈਣੀਆਂ ਆ,
ਨਹੀਂ, ਅੱਜ ਬਹੁਤਾ ਚੀਜ਼ਾਂ ਨਹੀਂ ਲੈਣੀਆਂ, ਇੱਕ ਲੈਣੀ ਆ।
ਇੱਕ ਲੈਣੀ ਆ। ਇਹਨਾਂ ਨੂੰ ਦੱਸ ਦਿੱਤਾ ਇੱਕ ਇੱਕ ਚੀਜ਼ ਲੈ ਲਿਓ।
ਹਾਂ, ਇੱਕ ਇੱਕ ਚੀਜ਼ ਲੈਣੀ ਆ।
ਜੇ ਜ਼ਿਆਦਾ ਚੀਜ਼ਾਂ ਲਈਆਂ ਤਾਂ ਇਹਨਾਂ ਦਾ ਫਿਰ ਭਟਾਂਗਾ ਵੀ ਹੋ ਸਕਦਾ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ, ਹੈ ਨਾ, ਹੋ ਸਕਦਾ। ਤੇ ਹਨੀ ਕਹਿੰਦਾ ਮੈਂ ਤਾਂ ਲੈਣੀਆਂ ਨਹੀਂ ਚੀਜ਼ਾਂ, ਤੂੰ ਕਿੰਨੀਆਂ ਨਹੀਂ?
ਨਾ, ਹਾਈ ਨੇ ਲਫਾਫਾ ਪਿਛਲੀ ਵਾਰ ਮੈਂ ਤਾਂ ਵਿਚਾਰਾ ਨੇ ਲਫਾਫਾ ਭਰਿਆ ਸੀ।
ਅੱਛਾ, ਜ਼ਿਆਦੇ
ਹਾਂ, ਕਿੰਨਾ ਜ਼ਿਆਦਾ ਹੀ ਐਡਾ ਵੱਡਾ ਸਟਿੱਕਰ ਲਿਆਇਆ, ਉਹ ਦਰਵਾਜ਼ੇ ਨੇ ਖਰਾਬ ਕਰਤੇ।
ਨਾ ਦੱਸੋ, ਉਹਦਾ ਕਿਆ ਫਾਇਦਾ, ਕੋਈ ਚੀਜ਼ ਲੈਣ ਵਾਲੀ ਆ ਉਹ?
ਹਾਂ।
ਨਾ, ਕੋਈ ਚੱਜ ਦੀ ਚੀਜ਼ ਲਈ ਤੂੰ ਵੀ?
ਹਾਂ, ਆਪਾਂ ਚੱਜ ਦੀ ਚੀਜ਼ ਲੈਂਦੀ ਹੁੰਦੀ ਆ।
ਕਿਹੜੀ ਲੈਣੀ ਆ? ਚੱਜ ਦੀਆਂ ਚੀਜ਼ਾਂ ਲਈ ਦੀਆਂ ਹੁੰਦੀਆਂ ਆ। ਹਾਂਜੀ,
ਹਨੀ ਨੇ ਬੱਸ
ਪੈ ਗਿਆ। ਲੋ ਜੀ, ਸੰਗਤਾਂ ਚਲੀਆਂ baba balak nath ji ਦੇ। ਜੈ ਮਹਾਰਾਜ ਸੱਚੇ ਪਾਤਸ਼ਾਹ ਜੀ, ਝੰਡਿਆਂ ਵਾਲੀ ਸਰਕਾਰ। ਲਓ ਜੀ, ਆ ਗਏ ਆ ਮੇਨ ਜਿੱਥੋਂ ਗੱਡੀ ਤੁਰਨੀ ਆ, ਤੇ ਗੱਡੀ ਦੇ ਵਿੱਚ ਸਮਾਨ ਸਮੂਨ ਰੱਖ ਹੋਣ ਲੱਗਾ ਆ। ਆਹ ਦਿਖਾ ਸੰਗਤਾਂ। ਲਓ ਜੀ, ਚੱਲਾ ਜੀ ਲੜੋਏ ਤੋਂ ਸੰਗਤ ਤਿਆਰ, ਤੇ ਰੌਣਕਾਂ ਪੂਰੀਆਂ ਆ ਗੱਡੀ ਦੇ ਵਿੱਚ। ਲੈ ਵੀ ਪੂਰੀ ਸੰਗਤਾਂ ਪੂਰੀਆਂ ਜੋਰਾਂ ਸ਼ੋਰਾਂ ਤੇ ਆ। ਹਾਂ, ਚਾਹੇ ਤੇ ਖੜ, ਤੂੰ ਬੋਲ ਮੜ ਜਾ ਕੁਛ। ਕੋਮਲ ਬੋਲ। ਕੋਮਲ ਰਾਣੀ ਵੀ ਤਿਆਰ ਆ ਸੰਗਤਾਂ ਤੇ, ਗੱਡੀ ਪੂਰੀ ਰੌਣਕ ਪੂਰੀ ਆ। ਕੀ ਹੈਂ?
ਮੈਂ ਬਣਾਉਣਾ, ਮੈਂ ਬਣਾਉਣਾ, ਮੈਂ
ਰੁਕ ਜਾ ਫਿਰ, ਰੁਕ ਜਾ ਇੱਕ ਮਿੰਟ। ਰੌਣਕ ਵੀ ਪੂਰੀ ਆ। ਲੈ ਫੜ, ਏਦਾਂ ਬਣਾ, ਹੌਲੀ ਹੌਲੀ ਟਿੱਕ ਕੇ ਬਣਾਈ। ਹੱਥ ਦਾ ਪੂਰੇ ਚੱਕ ਲਾ ਏਦਾਂ, ਤੂੰ ਨਾ ਡਿੱਗ ਦੇ।
ਸੰਗਤ ਤੁਰ ਪਈ ਆ, ਅੱਧੀ ਸੰਗਤ ਖੜੀ ਆ।
ਅੱਧੇ ਕੁ ਦਾ ਵਿੱਚ ਮੋਟਰਸਾਈਕਲ ਵਾਲੇ ਵੀ ਆ, ਦੇਖੋ ਕਿੰਨੇ ਲਾਈਨ ਲੱਗੀ ਹੋਆ।
ਬਹੁਤ ਹੋ ਗਏ ਯਾਰ।
ਆ ਪੀਸਰ ਵੀ ਆਇਆ, ਕਹਿੰਦਾ ਮੈਂ ਮੋਟਰਸਾਈਕਲ ਆਪਣੇ ਲੈ ਕੇ ਜਾਊਂਗਾ। ਉਹ ਇਹਦੇ ਵਾਲਾ ਦੂਜੇ ਐਸਐਸ ਕਿੱਥੇ ਖੜਾ ਹੋਏ? ਐਸਐਸ ਤੇ
ਕਿਆ ਚਲਾਂਟੂ ਇਹਨੇ ਚਲਾਉਣੀ ਆ ਗੱਡੀ?
ਲਓ ਲਓ, ਇਹੀ ਲੈ ਕੇ ਜਾਊਗਾ
ਉਹਨੇ ਕੋਈ ਨਹੀਂ ਬਣਾਇਆ ਡਰਾਈਵਰ ਨੇ, ਜਿਹੜੀ ਕਹਿੰਦੀ ਸੀ ਉਹਨੂੰ।
ਆ ਬੰਦੇ ਰਹਿ ਗਏ ਆ ਇਹ ਇਕੱਲੇ। ਇਹ ਕਹਿੰਦਾ ਬਾਅਦ ਚ ਹੋਣੇ ਆ, ਜੇ ਸਲਾਹ ਬਣ ਗਈ ਸਾਡੀ। ਕਨਈਏ ਬਾਜੀ, ਤੁਸੀਂ ਨਹੀਂ ਜਾਣਾ ਹੈ? ਹੋਰ ਠੀਕ ਆ ਸਿਹਤ? ਵਧੀਆ। ਚਲੋ ਵਧੀਆ ਚਾਹੀਦੀ, ਵਧੀਆ ਚਾਹੀਦੀ। ਲੈ ਵੀ ਸ਼ਾਮ ਤੀਰਥ ਵੀ ਕਹਿੰਦੇ ਤਿਆਰ ਆ। ਜੈ ਬਾਬੇ ਸ਼ਾਮੇ ਤੇਰੇ ਵਾਲਾ ਆਉਂਦੇ ਆ, ਕਹਿੰਦਾ ਮੇਰੇ ਵਾਲਾ ਜਾਊਂਗਾ ਖੜਾ ਆ। ਕਹਿੰਦਾ ਸਾਨੂੰ ਨਹੀਂ ਕਿਸੇ ਦੀ ਟੈਨਸ਼ਨ, ਜਿੱਥੇ ਦਿਲ ਕੀਤਾ ਚਾਹ ਪੀਣੀ, ਜਿੱਥੇ ਦਿਲ ਕੀਤਾ ਰਸ ਪੀਣੀ।
ਆ ਗਿਆ ਬਾਬੇ ਦਾ ਚੇਤਾ, ਜਿੱਥੇ ਮਰਜ਼ੀ ਮਾਰੋ ਬ੍ਰੇਕਾਂ।
ਜਿੱਥੇ ਮਰਜ਼ੀ ਮਾਰੋ ਬ੍ਰੇਕਾਂ। ਲੈ ਵੀ ਆ ਗਿਆ ਚਾਲਾ, ਹੋ ਗਏ ਤਿਆਰ, ਅੱਧੇ ਝੀਰ ਆ ਤੇ ਅੱਧੇ ਚਮਾਰ।
कैसा लगा मेरा मजाक?
ਇਹ ਦਰਬਾਰ ਕੀ ਜੈ। ਬੋਲ ਸਾਚੀ।
ਆ ਦੇਖ ਜੇ ਸੰਗਤਾਂ ਖੜੀਆਂ।
ਜੇ ਕੋਈ ਉੱਚਾ ਨੀਵਾਂ ਬੋਲੇ ਦੱਬ ਨਹੀਂ ਲਿਓ, ਠੀਕ ਆ? ਹਾਂ ਠੀਕ ਆ, ਬੜਾ ਆਹੋ ਚਲੋ।
ਆਪੇ ਬਾਬੇ ਨੇ ਲੈ ਜਾਣੇ।
ਲੈ ਵੀ ਸੰਗਤਾਂ ਪਹੁੰਚ ਗਈਆਂ ਪੀਰ ਨਿਗਾਹੇ, ਪੀਰ ਨਿਗਾਹੇ ਪਹੁੰਚ ਗਏ। ਆਹ ਦੇ ਇੱਥੇ ਸਾਨੂੰ ਸ਼ੈਂਪੀ ਹੋਣੀ ਵੀ ਟੱਕਰ ਗਏ ਆ। ਸ਼ੈਂਪੇ, ਜੈ ਬਾਬੇ ਦੀ ਕਹਿੰਦੇ,
ਜੈ ਬਾਬੇ ਦੀ।
ਜੈਕਾਰਾ ਬੋਲਾਰੀ ਦਾ। ਆ ਲੈ ਵੀ ਲੰਗਰ ਪਾਣੀ ਕਰਕੇ ਬੰਦੇ ਨਸ਼ਾ ਕਰਕੇ ਬੈਠੇ ਆ। ਰਵੀ ਭਾਜੀ ਸਾਡਾ
ਨਸ਼ਾ ਕਰਕੇ ਬੈਠੇ ਆ ਜੀ ਮਹਾਰਾਜ, ਲੰਗਰ ਬਹੁਤ ਸਵਾਦ ਸੀ ਕੜੀ ਦਾ।
ਉਹ ਕੜੀ ਦਵੇ ਏਦਾਂ ਲੱਗਦੀ ਤਾਂ ਬੇੜੇ ਵਾਲੀ ਹੁੰਦੀ ਆ।
ਪੂੜੀ ਦੇ ਨਾਲ ਕੜੀ ਤੇ ਨਾਲ ਮੱਕੀ ਦਾ ਰੋਟੀ, ਨਾਲ ਲੱਸੀ।
ਲੱਸੀ।
ਢਿੱਡੀਆਂ ਦੇਖੋ ਬਾਹਰ ਨੂੰ ਨਿਕਲ।
ਆਏ ਹਾਏ ਹਾਏ ਵੇ, ਲਹਿਰਾਂ ਆਈਆਂ ਪਈਆਂ ਐ ਪੂਰੀਆਂ। ਬੰਦੇ ਕਹਿੰਦੇ ਹੁਣ ਇੱਥੇ ਸੌਂ ਜਾਓ ਤੇ ਇੰਨੀ ਕੁ ਤਸੱਲੀ।
ਬੜੀਆ ਸੌਣ ਨੂੰ ਫਿਰਦੇ।
ਆਹ ਦੇਖ ਬੰਦੇ ਤੇ ਢੇਰੀ ਹੋਏ ਪਏ ਆ, ਪੂਰੀ ਲਹਿਰ ਵਹਿਰ ਲੱਗੀ ਹੋ ਪਈ ਆ।
ਆਂਟੀ ਗੱਡੀ ਕਿੱਥੇ ਖੜੀ ਆ? ਗੱਡੀ ਕਿੱਥੇ ਆ?
ਆਹ ਦੇ ਖੜੀ।
ਆ ਜਾ ਮਾੜਾ ਜਿਹਾ ਬੈਗ ਰੱਖ।
ਬਾਬਾ ਚੱਲਿਆ ਨਾਲ ਇਕੱਲਾ ਹੀ। ਓ ਦਮਿੰਦਰਾ, ਦਮਿੰਦਰਾ ਸਾਲਿਆ ਪਾਲਾ ਭੰਗੜਾ, ਹੁਣ ਕੀ ਦੇਖਦਾ? ਹੈਂ? ਚੱਲ ਆਜਾ ਆਜਾ, ਭੰਗੜਾ ਪਾਈਏ। ਹੈ ਉਹ ਲੱਪਾ ਦਾ ਕੰਮ। ਚੱਲ ਸਾਲੇ ਆਪਣੇ ਘਰ ਦੇ ਹੀ ਆ ਸਾਰੇ, ਆ ਜਾ। ਗਿੱਲ ਭੰਗੜਾ ਪਾਉਣਾ ਯਾਰ। ਉਹ ਸੋਨੂ ਨਹੀਂ ਦੀਦਾ ਆਇਆ ਨਹੀਂ। ਅੱਛਾ।
ਕੋਮਲ, ਇੱਥੇ ਖੜੋ, ਜੈ ਕਰ। ਕੌਣ? ਕਿਹਦਾ ਮੁੰਡਾ?
ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੀ, ਕਮਾਊਆਂ ਦੀ ਕਮਾਈ ਤੇ ਬਰਕਤ ਕਰੀ, ਮਾਝਾ ਗੋਗਾ ਤੋਂ ਪਲਾਈ ਦੇ ਬੰਦੇ ਦੇ ਕੋਲ ਪੂਰੀ ਦਰਿਆ ਜਾਂਦਿਆਂ ਦਾ ਦੋਨੇ ਸੱਚੀ ਸੇ ਨਾਰੰਗ ਸੁਣੀਆਂ ਲਾਗੇ ਨਾ ਸੁਣੀਆਂ ਦੀ ਨਾਮ ਸੁਣਦਾ ਨਾਮ ਸਿੰਘ ਤੇ ਸਹਾਇਤਾ ਛੇ ਪਲਾਰੀ ਮਾਂ ਨਾਮ ਪ੍ਰਸਾਦ ਨਾਮ ਲੱਗਿਆ ਨੂੰ ਤਾਰਨਾ ਦੀ ਸਹਾਇਤਾ ਇਹ ਵੀ ਮੈਨੂੰ ਕੰਨ ਛੇਈਆਂ ਮੱਛੀਆਂ ਲੱਗੀਆਂ ਨੇ ਤਾਰੇ ਉਹ ਸੁਚਾਗ ਰੱਖੇ ਜਿਹੜੀ ਹੁੰਦੇ ਲਾਲ ਨੂੰ ਅੱਖੀ ਚਾਲੇ ਤੇ ਭੰਡਾਰੀ ਮੌਜਾਂ ਦਿੱਤੀਆਂ ਜੀ ਸਹਾਇਤਾ ਦਾਨੀ ਜੱਟੀ ਦੀਆਂ ਵੀਰ ਪੁਕਾਰਿਆ ਤੇਰੇ ਰੋਲੇ ਨੂੰ।
Peer nigahen ਸੰਗਤਾਂ ਆਈਆਂ ਆ, ਮੱਥਾ ਟੇਕ ਰਿਹਾ ਆ ਹੁਣ ਤੇ ਇੱਥੇ ਅਰਦਾਸ ਕਰਾ ਲਈ ਆ ਬਾਬਾ ਜੀ ਦੇ, ਤੇ ਇੱਥੇ ਸਾਰੇ ਬੰਦੇ ਅਰਦਾਸ ਕਰਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਇਹ ਆ ਬਾਬਾ ਜੀ ਧੂਣਾ। ਹੁਣ ਵੰਡਣਾ ਪ੍ਰਸ਼ਾਦ।
ਹੁਣ ਚੱਲੇ 11ਵੀਂ ਵਾਲੀ ਸਰਕਾਰ ਦੇ ਮੱਥਾ ਟੇਕਣ। ਆ ਗਿਆ ਵਿੱਚ ਪਾਪੜ ਭੂਪੜੇ, ਪਾਪੜ ਆ ਵਿੱਚ ਪਾਪੜ ਪੂਪੜ ਚੱਕ ਲਿਆ ਇਹਦੀ। ਆਪ ਵੀ ਤਾਂ ਤੂੰ ਆ ਕੀ ਚੱਕ ਲਿਆ ਖਾਣ ਨੂੰ ਯਾਰ? ਪਾਪੜ ਮੰਮਾ ਪਾਪੜ ਚੱਕ ਲਈ ਖਾਣ ਨੂੰ। ਓ ਮਾਈ ਗॉड। ਕੋਮਲ, ਸਾਡੀ ਕੋਮਲ ਰਾਣੀ ਮੱਥਾ ਟੇਕਣ ਚੱਲੀ ਆ। ਇੱਧਰ ਹਲੇ ਕੰਮ ਤਿਆਰ ਹੁੰਦਾ ਆ, ਬੰਦ ਆ ਹਲੇ ਦਰਬਾਰ, ਫੇਰ ਰਸਤਾ ਕੱਢਣਗੇ। ਫਿਲਹਾਲ ਇੱਥੇ ਹੀ ਆ ਹਲੇ, ਕਈ ਸਾਲ ਹੋ ਗਏ ਆ ਆਉਂਦਿਆਂ ਨੂੰ, ਹਲੇ ਤਾਂ ਇੱਥੇ ਪੂਰਾ ਆ, ਕੰਪਲੀਟ ਨਹੀਂ ਹੋਇਆ ਹਲੇ ਇੱਧਰ। ਸਿਮੂ ਚੱਲ ਜਾ ਕਰ। ਯੇ ਫਿਲਹਾਲ ਦੀ ਘੜੀ ਇੱਥੇ ਮੱਥਾ ਟੇਕਣਾ। ਚਲੋ ਇਹ ਆ ਨਕਸ਼ਾ ਉਹ ਜਿਹੜਾ ਬਣਨਾ ਆ ਤੇ ਬਣਨਾ ਇਹ 11ਵੀਂ ਵਾਲੀ ਸਰਕਾਰ ਦਾ। ਲੈ ਵੀ ਮੱਥਾ ਟੇਕ ਕੇ ਆ ਗਈਆਂ ਤੇ ਹੁਣ ਲੱਗੇ ਚਾਹ ਪੀਣ। ਤੇ ਸੁਮਿਤ ਬੱਸ ਤੇ ਨਹੀਂ ਹੋਈ? ਕਿੰਨਾ ਕੁ ਰਸ਼ ਸੀ? ਹੈਂ, ਦੋ ਤਿੰਨ ਜਾਣੇ ਸੀ ਬਸ, ਇੰਨਾ ਰਸ਼ ਸੀ ਫਿਰ ਤਾਂ। ਤੇ ਜਕਾਰਾ ਲਾ ਦੇ ਫਿਰ, ਜਕਾਰਾ ਲਾ ਦੇ ਬਾਬਾ ਜੀ ਦਾ ਜਕਾਰਾ ਬੋਲ ਸੱਚੇ ਦਰਬਾਰ ਕੀ ਜੈ। ਦੇਖਿਆ ਹੁਣ ਜਕਾਰਾ ਲਾਇਆ।
ਲਓ ਜੀ, ਚਾਹ ਦਾ ਲੰਗਰ ਚੱਲ ਪਿਆ ਰਾਜਾ ਭਰਥਰੀ ਦੇ। ਆ ਲਓ ਜੀ, ਲੰਗਰ ਦੀ ਵੀ ਤਿਆਰੀ ਆ। ਲਓ ਜੀ, ਬਾਬਿਆਂ ਦੇ ਚੱਲ ਚੱਲੀਏ ਕਹਿੰਦੇ ਜੀ।
ਓਏ ਇਹ ਤਾਂ ਬਲੌਗ ਬਣਦਾ ਆ। ਲਓ ਜੀ, ਆ ਬੰਦੇ ਨੇ ਸੇਵਾ, ਇਹ ਗੱਡੀ 'ਚ ਆਇਆ ਜੀ ਆਪਣੀ 'ਚ, ਇਹ ਸੱਜੇ ਬਲੌਗਰ। ਆ ਲਓ ਜੀ, ਲਓ ਜੀ, ਸੰਗਤਾਂ ਦੇ ਦਰਸ਼ਨ ਕਰੋ,
ਜੈ ਬਾਬੇ,
ਸੰਗਤਾਂ ਦੇ ਦਰਸ਼ਨ ਕਰੋ ਜੀ। ਆਹ ਲੜੋਏ ਦੀਆਂ ਸੰਗਤਾਂ ਆ। ਆ ਵੀ ਬੰਦੇ ਆਏ ਹੋਏ ਕਹਿੰਦੇ, ਇਹਦੀ ਬਣਦਾ ਕਹਿੰਦੇ ਫਲੈਸ਼ ਵੀ ਜਵਾਬ ਦੇ ਗਈ।
ਬਾਬੇ ਦੇ ਰੰਗ ਆ ਸਭ।
ਬੋਲੋ ਜੀ,
ਜੈ ਬਾਬੇ, ਜ਼ੋਰ ਸੇ ਬੋਲੋ।
ਜੈ ਬਾਬੇ ਦੀ, ਜੈ ਬਾਬੇ।
ਜੈ ਬਾਬੇ ਦੀ।
ਆ ਗਏ ਭਰਤਰੀ ਮੰਦਰ ਜਿੱਥੇ ਚੱਲਦਾ ਹਰਦਮ ਲੰਗਰ ਮਟਰ ਪਨੀਰ ਦਾ।
ਓਏ ਬੰਦ ਕਰ ਦਵਾਂ? ਲੈ
ਸਵੇਰੇ ਤੁਹਾਨੂੰ ਮਿਲਾਂਗੇ ਸ਼ਾਹ ਤਲਾਈ ਤੇ ਜਾ ਕੇ ਭਗਤਾਂ ਦੀ ਚੌਂਕੀ ਲਾਈ।
ਹਲੇ ਚੌਕੀ ਵੀ ਲਾਉਣੀ ਭਗਤਾਂ ਦੀ।
ਮੱਥਾ ਵੀ ਟੇਕਣਾ ਸਵੇਰ ਨੂੰ। ਬੰਦ ਕਰ ਦਵਾਂ?
ਮਨੇ ਬਾਬੇ ਦੀ ਬਣਾ ਕੇ ਲਿਆਓ ਤੂੰ ਡੈਡੀ ਦੀ।
ਲਓ ਜੀ, ਆ ਚੱਕੀ ਮਾੜੀ ਆ। ਆ ਸਾਡੇ ਬਾਬਾ ਜੀ ਚਾਹ ਦਾ ਲੰਗਰ ਕਹਿੰਦੇ ਚੱਲ ਪਿਆ ਆ ਤੇ ਬਾਬੇ ਜੀ ਨੇ ਭੋਗ ਲਗਾ ਦਿੱਤਾ। ਆ ਛੋਟੇ ਬਾਬਾ ਜੀ ਇੱਧਰ ਲੰਗਰ ਦੀ ਤਿਆਰੀ ਆ ਕਹਿੰਦੇ। ਠੰਡ ਬਹੁਤ ਹੋਈ ਹੋ ਆ ਕਹਿੰਦੇ ਜੀ।